ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੀ ਰੈਸਪੀ ਵਿੱਚ ਮੈਂ ਬਣਾਉਂਗੀ ਚੁੱਬੜਾਂ ਦੀ ਚਟਨੀ। ਚੁੱਬੜਾਂ ਦੀ ਚਟਨੀ ਬਹੁਤ ਹੀ ਜ਼ਿਆਦਾ ਆਪਾਂ ਸਵਾਦ ਤੇ ਇੱਕ ਅਲੱਗ ਜਿਹੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਚਟਨੀ ਇੰਨੀ ਸਵਾਦ ਬਣਦੀ ਹੈ, ਤੁਹਾਨੂੰ ਇਹ ਚਟਨੀ ਖਾ ਕੇ ਸਬਜ਼ੀ ਖਾਣ ਨੂੰ ਮਨ ਨਹੀਂ ਕਰੂਗਾ। ਇਹ ਚਟਨੀ ਇੰਨੀ ਸਵਾਦ ਬਣਦੀ। ਬਾਕੀ ਸਿਰ ਇਹਨਾਂ ਦਿਨਾਂ 'ਚ ਇਹ ਚਟਨੀ ਕਾਫੀ ਸਵਾਦ ਲੱਗਦੀ ਹੈਗੀ ਹੈ। ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਵੀ ਆਪਾਂ ਇਹ ਚਟਨੀ ਕਿਸ ਤਰ੍ਹਾਂ ਬਣਾਵਾਂਗੇ, ਠੀਕ ਹੈ। ਤੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ। ਤੇ ਚਲੋ ਫਿਰ ਆਪਾਂ ਚਟਨੀ ਬਣਾਉਣਾ ਸ਼ੁਰੂ ਕਰਦੇ। ਹਾਂਜੀ, ਚਟਨੀ ਬਣਾਉਣ ਵਾਸਤੇ ਤੇ ਅੱਧਾ ਕਿਲੋ ਆਪਾਂ ਲਏ ਚੁੱਬੜ, ਇਹਨਾਂ ਨੂੰ ਪਾਣੀ ਦੇ ਨਾਲ ਧੋ ਲਿਆ ਸੀ ਸਾਰੇ ਸਮਾਨ ਨੂੰ। ਦੋ ਲਏ ਆਪਾਂ ਟਮਾਟਰ, ਤਿੰਨ ਲਏ ਆਪਾਂ ਪਿਆਜ਼ ਤੇ ਹੈਗੀਆਂ ਚਾਰ ਪੰਜ ਹਰੀਆਂ ਹੈ ਮਿਰਚਾਂ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਚੁੱਬੜਾਂ ਨੂੰ ਛਿੱਲ ਲਾਂਗੇ, ਪਤਲਾ ਪਤਲਾ ਛਿਲਕਾ ਜਿਹਾ ਲਾ ਲਾਂਗੇ, ਬਸ ਹਲਕਾ ਹਲਕਾ ਛਿਲਕਾ ਲਾਉਣਾ ਗਾ। ਹਾਂਜੀ, ਚੁੱਬੜਾਂ ਨੂੰ ਆਪਾਂ ਛਿੱਲ ਲਿਆ ਗਾ। ਤੇ ਹੁਣ ਛਿੱਲਣ ਤੋਂ ਬਾਅਦ ਨਾ ਕਈ ਵਾਰ ਆਏ ਹੁੰਦੇ ਵੀ ਕਈ ਚੁੱਬੜ ਨਾ ਕੜੱਤਣ 'ਚ ਹੁੰਦੇ ਹੈਗੇ ਆ। ਇਹਨਾਂ ਨੂੰ ਇਸ ਤਰ੍ਹਾਂ ਆਪਾਂ ਚੀਰ ਕੇ ਜਿਹੜੇ ਇਹਨਾਂ ਦੇ ਬੀਜ ਹੁੰਦੇ ਹੈਗੇ ਆ, ਉਹ ਥੋੜ੍ਹਾ ਜਿਹਾ ਹੱਥ 'ਤੇ ਰੱਖ ਕੇ ਨਾ ਤੇ ਚੈੱਕ ਜ਼ਰੂਰ ਕਰ ਲੈਣਾ ਚਟਨੀ ਬਣਾਉਣ ਤੋਂ ਪਹਿਲਾਂ ਵੀ ਕਈ ਵਾਰ ਇਹ ਚੁੱਬੜ ਕਿਤੇ ਕੌੜਾ ਤਾਂ ਨਹੀਂ ਹੋਵੇ। ਇਹਨੂੰ ਚੈੱਕ ਜ਼ਰੂਰ ਕਰਨਾ ਗਾ, ਫੇਰ ਹੀ ਉਹ ਸਾਰੇ ਚੁੱਬੜ ਆਪਾਂ ਚੀਰਨੇ ਹੈਗੇ ਆ। ਤੇ ਆਪਾਂ ਟਮਾਟਰ ਵੀ ਇਹ ਚੀਰ ਲਾਂਗੇ, ਇਹਦੇ ਵਿੱਚ ਹੀ ਚੀਰ ਲਾਂਗੇ। ਚੁੱਬੜਾਂ ਨੂੰ ਪਹਿਲਾਂ ਚੈੱਕ ਕਰਕੇ ਫੇਰ ਆਪਾਂ ਵਿੱਚ ਹੀ ਟਮਾਟਰ ਚੀਰ ਲਾਂਗੇ, ਨਾਲ ਹੀ ਆਪਾਂ ਪਿਆਜ਼ ਚੀਰ ਲਾਂਗੇ। ਹਾਂਜੀ, ਚੁੱਬੜਾਂ ਨੂੰ, ਪਿਆਜ਼ ਨੂੰ ਤੇ ਟਮਾਟਰ ਨੂੰ ਤੇ ਹਰੀਆਂ ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਹੁਣ ਥੋੜ੍ਹਾ ਥੋੜ੍ਹਾ ਮੋਟਾ ਜਿਹਾ ਕੱਟ ਲਿਆ ਗਾ। ਹੁਣ ਆਪਾਂ ਇੱਕ ਲੈ ਲਾਂਗੇ ਮਿਕਸੀ ਵਾਲਾ ਜੱਗ, ਜੱਗ ਦੇ ਵਿੱਚ ਇਹ ਸਮਾਨ ਨੂੰ ਆਪਾਂ ਪਾ ਲਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਜੇ ਚੌਪਰ ਦੇ ਵਿੱਚ ਚੌਪ ਕਰਨਾ ਹੋਵੇ ਤਾਂ ਉਹ ਵੀ ਆਪਾਂ ਕਰ ਸਕਦੇ, ਜੇ ਇਸ ਤਰ੍ਹਾਂ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਇਸ ਤਰ੍ਹਾਂ ਮਿਕਸ ਵੀ ਕਰ ਸਕਦੇ। ਉਹ ਤਾਂ ਆਪਣੀ ਆਪਣੀ ਮਰਜ਼ੀ ਹੁੰਦੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਉਹਨੂੰ ਬਣਾ ਸਕਦੇ ਹੋ। ਹੁਣ ਆਪਾਂ ਅੱਧੇ ਕੁ ਪਾ ਲਏ ਹੈਗਾ ਸਮਾਨ, ਇਹਨੂੰ ਆਪਾਂ ਥੋੜ੍ਹਾ ਜਿਹਾ ਪੀਸ ਲੈਣੇ ਆ, ਫਿਰ ਇਸ ਭਾਂਡੇ ਦੇ ਵਿੱਚ ਇਹਨੂੰ ਕੱਢ ਲਾਂਗੇ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਵਧੀਆ ਜਿਹਾ ਪੀਸ ਲਿਆ। ਇਹਨਾਂ ਨੂੰ ਦੋ ਵਾਰੀ ਪੀਸਿਆ ਸੀਗਾ, ਪਹਿਲਾਂ ਆਪਾਂ ਪੀਸ ਲਿਆ ਸੀ, ਕੱਢ ਲਿਆ ਸੀਗਾ, ਹੁਣ ਆਪਾਂ ਇਹ ਦੂਜੀ ਵਾਰ ਪੀਸ ਲਿਆ ਸੀਗਾ। ਥੋੜ੍ਹਾ ਬਹੁਤਾ ਰਹਿ ਵੀ ਜਾਊਗਾ ਮੋਟਾ ਪੀਸ ਤਾਂ ਕੋਈ ਗੱਲ ਨਹੀਂ। ਹੁਣ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਿਆ। ਹੁਣ ਚੱਲਦੇ ਹਾਂ ਆਪਾਂ ਗੈਸ ਕੰਨੀ। ਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ ਹੈ। ਕੜਾਹੀ ਦੇ ਵਿੱਚ ਇੱਕ ਚਮਚ ਪਾ ਦਾਂਗੇ ਆਪਾਂ ਘਿਓ ਦਾ। ਘਿਓ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਕਰਾਂਗੇ। ਹਾਂਜੀ, ਇਸ ਚਟਨੀ ਨੂੰ ਤੁਸੀਂ ਬਿਨਾਂ ਤੜਕੇ ਤੋਂ ਵੀ ਖਾ ਸਕਦੇ ਆ, ਤੜਕਾ ਲਾ ਕੇ ਵੀ ਖਾ ਸਕਦੇ ਆ। ਬਿਨਾਂ ਤੜਕੇ ਤੋਂ ਵੀ ਚਟਨੀ ਸਵਾਦ ਲੱਗਦੀ ਹੈ। ਜੇ ਥੋੜ੍ਹਾ ਜਿਹਾ ਆਪਾਂ ਚਟਨੀ ਦਾ ਟੇਸਟ ਵਧਾਉਣਾ ਹੋਵੇ ਤਾਂ ਆਪਾਂ ਇਹਨੂੰ ਇੱਦਾਂ ਚਟਨੀ ਨੂੰ ਤੜਕਾ ਲਾ ਕੇ ਵੀ ਖਾ ਸਕਦੇ ਹਾਂ, ਫਿਰ ਜ਼ਿਆਦਾ ਚਟਨੀ ਸਵਾਦ ਬਣਦੀ ਹੈਗੀ ਆ। ਤੇ ਹੁਣ ਆਪਣਾ ਘਿਓ ਵੀ ਇੱਧਰ ਗਰਮ ਹੋ ਗਿਆ। ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਹੁਣ ਵਧੀਆ ਜਿਹਾ ਭੁੰਨ ਲਾਂਗੇ। ਹਾਂਜੀ, ਜੀਰੇ ਨੂੰ ਤੇ ਮੇਥੀ ਨੂੰ ਆਪਾਂ ਭੁੰਨ ਲਿਆ ਗਾ। ਹੁਣ ਆਪਣੀ ਪੀਸੀ ਹੋਈ ਚਟਨੀ ਪਾ ਦਾਂਗੇ।
ਇਹਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰ ਦਾਂਗੇ। ਟਮਾਟਰਾਂ ਦੇ ਵਿੱਚ ਕਾਫੀ ਪਾਣੀ ਸੀਗਾ ਨਾ, ਬਾਕੀ ਸਿਰਫ ਚੁੱਬੜਾਂ ਦੇ ਵਿੱਚ ਵੀ ਪਾਣੀ ਸੀਗਾ। ਚੁੱਬੜ ਥੋੜ੍ਹੇ ਜਿਹੇ ਵੱਡੇ ਸੀਗੇ, ਬਸ ਜ਼ਿਆਦਾ ਵੱਡੇ ਨਹੀਂ ਸੀਗੇ। ਚਟਨੀ ਵਾਸਤੇ ਵਧੀਆ ਚੁੱਬੜ ਸੀਗੇ। ਗੈਸ ਨੂੰ ਥੋੜ੍ਹਾ ਜਿਹਾ ਆਪਾਂ ਤੇਜ਼ ਕਰ ਦਾਂਗੇ। ਹੁਣ ਆਪਾਂ ਨਾਲ ਹੀ ਕਰ ਦਾਂਗੇ, ਨਾਲ ਹੀ ਮਸਾਲੇ ਪਾ ਦਾਂਗੇ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਕਾਲਾ ਨਮਕ, ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਭੁੰਨਿਆ ਜੀਰਾ ਪਾਊਡਰ। ਤੇ ਵੈਸੇ ਤਾਂ ਚਾਰ ਮਿਰਚਾਂ ਹਰੀਆਂ ਪਾਈਆਂ, ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਹੁਣ ਇਹਨਾਂ ਨੂੰ ਕਰ ਦਾਂਗੇ ਮਿਕਸ। ਹੋਰ ਮਸਾਲੇ ਬਸ ਐਡ ਨਹੀਂ ਕਰਨੇ, ਇਹੀ ਮਸਾਲੇ ਆਪਾਂ ਪਾਉਣੇ ਆ। ਚਾਟ ਮਸਾਲਾ ਨਾ ਹੋਵੇ ਤਾਂ ਤੁਸੀਂ ਅਮਚੂਰ ਪਾਊਡਰ ਵੀ ਐਡ ਕਰ ਸਕਦੇ ਆ, ਕਿਉਂਕਿ ਥੋੜ੍ਹੀ ਜਿਹੀ ਨਾ ਖੱਟ ਮਿੱਠੀ ਜਿਹੀ ਹੋਊਗੀ ਨਾ ਤੇ ਚਟਨੀ ਸਵਾਦ ਲੱਗਦੀ ਹੈਗੀ ਆ। ਵੈਸੇ ਮੈਂ ਇਹਦੇ ਵਿੱਚ ਟਮਾਟਰ ਵੀ ਪਾਏ ਆ, ਚੁੱਬੜ ਵੀ ਥੋੜ੍ਹੇ ਜਿਹੇ ਖਟਿਆਈ 'ਚ ਹੀ ਹੁੰਦੇ ਆ, ਚਾਟ ਮਸਾਲਾ ਵੀ ਐਡ ਕਰਤਾ ਹੈਗਾ। ਹੁਣ ਦੋ ਮਿੰਟ ਵਾਸਤੇ ਆਪਾਂ ਸੇਕ ਲਵਾਵਾਂਗੇ ਜੀ। ਦੋ ਮਿੰਟ ਵਾਸਤੇ ਆਪਾਂ ਚਟਨੀ ਨੂੰ ਸੇਕ ਲਵਾ ਲਿਆ ਹੈਗਾ ਤੇ ਹੁਣ ਗੈਸ ਕਰ ਦਿੰਦੇ ਆਪਾਂ ਬੰਦ। ਚਟਨੀ ਬਣ ਕੇ ਹੋ ਗਈ ਹੈ ਰੈਡੀ। ਜੇ ਤੁਹਾਡੇ ਕੋਲੇ ਹਰਾ ਧਨੀਆ ਹੋਵੇ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ, ਮੇਰੇ ਕੋਲੇ ਹੈ ਨਹੀਂ ਸੀ, ਇਸ ਕਰਕੇ ਮੈਂ ਐਡ ਨਹੀਂ ਕੀਤਾ। ਵੈਸੇ ਇਹ ਚਟਨੀ ਬਹੁਤ ਸਵਾਦ ਬਣੀ ਹੈਗੀ ਆ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਇਸ ਤਰ੍ਹਾਂ ਦੀ ਚਟਨੀ। ਹਾਂਜੀ, ਚਟਨੀ ਦੇ ਉੱਪਰ ਆਪਾਂ ਸਜਾਵਟ ਵਾਸਤੇ ਰੱਖ ਦਾਂਗੇ ਦੋ ਹਰੀਆਂ ਮਿਰਚਾਂ। ਹਾਂਜੀ, ਚਟਨੀ ਹੋ ਗਈ ਹੈ ਰੈਡੀ। ਤੁਸੀਂ ਇਸ ਚਟਨੀ ਨੂੰ ਤੁਸੀਂ ਸਵੇਰ ਸਵੇਰ ਪਰੌਂਠੇ ਦੇ ਨਾਲ ਖਾਇਓ, ਚਾਹੇ ਤੁਸੀਂ ਪੂਰੀ ਫੈਮਿਲੀ ਆਪਾਂ ਰੋਟੀ ਬਹਿ ਕੇ ਖਾਂਦੇ ਨਾ, ਉਦੋਂ ਤੁਸੀਂ ਪੂਰੀ ਫੈਮਿਲੀ ਇਹ ਚਟਨੀ ਖਾਇਓ ਰੋਟੀ ਦੇ ਨਾਲ। ਤੁਹਾਡਾ ਸਬਜ਼ੀ ਖਾਣ ਨੂੰ ਮਨ ਨਹੀਂ ਕਰਨਾ ਹੈਗਾ, ਇੰਨੀ ਸਵਾਦ ਇਹ ਚਟਨੀ ਬਣਦੀ ਹੈਗੀ ਹੈ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.